ਪੰਜਾਬੀ ਪ੍ਰਵਾਸੀ ਲੋਕਾਂ ਨੂੰ ਲੈ ਕੇ ਜਿਵੇਂ ਕਿ ਮਸਲੇ ਵੱਧਦੇ ਜਾ ਰਹੇ ਨੇ, ਇੱਕ ਸਿੱਖ ਨੌਜਵਾਨ ਦੀ ਜਿਹੜੀ ਕਿ ਪੱਗ ਲਾਹੀ ਗਈ ਹੈ ਇੱਕ ਪ੍ਰਵਾਸੀ ਮਜ਼ਦੂਰਾਂ ਦੇ ਦੁਆਰਾ। ਇਹ ਜਿਹੜੇ ਮਾਮਲੇ ਨੇ ਪੰਜਾਬ ਦੇ ਵਿੱਚ ਵੱਧਦੀ ਸੰਖਿਆ ਦੇ ਨਾਲ ਪੰਜਾਬੀਆਂ ਦੇ ਲਈ ਇਹ ਸਿਰਦਰਦ ਬਣ ਰਹੇ ਨੇ। ਤਾਂ ਹੁਣ ਇੱਕ ਮਾਮਲਾ ਹੋਰ ਸਾਹਮਣੇ ਆ ਗਿਆ, ਜਿਹੜਾ ਕਿ ਸ਼੍ਰੀ ਅਨੰਦਪੁਰ ਸਾਹਿਬ ਤੋਂ ਉੱਥੇ ਵੱਡੇ ਪੱਧਰ ਤੇ ਪ੍ਰਵਾਸੀਆਂ ਨੇ ਇੱਕ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਗਈ ਹੈ ਤੇ ਨਾਲੇ ਉਹਦੀ ਦਸਤਾਰ ਲਾਹੀ ਗਈ ਹੈ। ਤਾਂ ਮੈਂ ਤੁਹਾਡੇ ਸਾਹਮਣੇ ਉਹ ਸਬੂਤ ਪੇਸ਼ ਕਰੂੰਗਾ, ਜਿਵੇਂ ਕਿ ਇੱਕ ਮੁੱਧੋ ਸੰਗਤੀਆ ਪਿੰਡ ਦੇ ਵਿੱਚ ਪ੍ਰਵਾਸੀ ਲੋਕਾਂ ਦੁਆਰਾ ਬੇਅਦਬੀ ਨੂੰ ਅੰਜਾਮ ਦਿੱਤਾ ਗਿਆ ਸੀ। ਹੋਰ ਵੀ ਯਾਨੀ ਕਈ ਮਾਮਲੇ ਸਾਹਮਣੇ ਆਏ ਸੀ, ਜਿਵੇਂ ਕਿ ਵੱਡੇ ਵੱਡੇ ਗੁਰੂ ਘਰਾਂ ਦੇ ਵਿੱਚ ਚੋਰੀਆਂ ਚਕਾਰੀਆਂ ਦੇ ਮਾਮਲੇ ਆਏ ਸੀ। ਪਰ ਹੁਣ ਜਿਹੜੀ ਕਿ ਇੱਕ ਸਿੱਖ ਨੌਜਵਾਨ ਦੀ ਦਸਤਾਰ ਲਾਹੀ ਗਈ ਆ, ਲੱਖਾ ਸਿੰਘ ਸਿਧਾਣਾ ਨੇ ਵੀ ਇਹਦਾ ਵੱਡੇ ਪੱਧਰ ਤੇ ਵਿਰੋਧ ਕਰ ਦਿੱਤਾ। ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦੇਵਾਂ ਕਿ ਜਿਹੜੇ ਕਿ ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਰਾਸ਼ਨ ਕਾਰਡ ਤੇ ਇਹਨਾਂ ਦੀਆਂ ਵੋਟਾਂ ਜਿਹੜੀਆਂ ਕਿ ਉਹ ਕੱਟੀਆਂ ਜਾ ਰਹੀਆਂ ਨੇ ਤੇ ਉਹ ਕੈਂਸਲ ਕੀਤੇ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਲਈ ਵੱਡੀ ਸੰਖਿਆ ਦੇ ਵਿੱਚ ਆਉਣ ਵਾਲੇ ਪ੍ਰਵਾਸੀ ਮਜ਼ਦੂਰਾਂ ਦੇ ਲਈ, ਸਾਡੇ ਪੰਜਾਬ ਦੇ ਮਜ਼ਦੂਰਾਂ ਲਈ ਸਿਰਦਰਦ ਬਣ ਰਹੇ ਨੇ, ਕਿਉਂਕਿ ਇਹ ਇਕੱਲੀ ਮਜ਼ਦੂਰੀ ਨਹੀਂ ਖੋਹ ਰਹੇ, ਬਲਕਿ ਵੱਡੀਆਂ ਵੱਡੀਆਂ ਘਟਨਾਵਾਂ ਨੂੰ ਅੰਜਾਮ ਦੇ ਰਹੇ ਨੇ। ਕਿਤੇ ਸਿੱਖ ਨੌਜਵਾਨ ਦੀ ਕੁੱਟਮਾਰ ਕੀਤੀ ਜਾਂਦੀ ਹੈ, ਕਿਤੇ ਦਸਤਾਰ ਲਾਹੀ ਜਾਂਦੀ ਆ। ਤਾਂ ਮੈਂ ਤੁਹਾਨੂੰ ਪਹਿਲਾਂ ਇਸ ਗੱਲ ਦੇ ਰੂਬਰੂ ਕਰਾਉਂਗਾ ਕਿ ਕਿਵੇਂ ਇਹਨਾਂ ਦੇ ਆਧਾਰ ਕਾਰਡ, ਪੈਨਸ਼ਨ ਕਾਰਡ, ਆਪਣਾ ਵੋਟ ਕਾਰਡ ਤੇ ਇਹਨਾਂ ਦੇ ਜਿਹੜੇ ਕਿ ਬਾਕੀ ਸਾਰੇ ਮਸਲੇ ਨੇ ਉਹ ਕੈਂਸਲ ਕੀਤੇ ਜਾ ਰਹੇ ਨੇ। ਕਿਤੇ ਵੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਊਗਾ, ਨਾ ਹੀ ਇਹਨਾਂ ਨੂੰ ਕਿਰਾਏ ਤੇ ਤੇ ਨਾ ਹੀ ਇਹਨਾਂ ਨੂੰ ਮੋਟਰਾਂ ਤੇ ਰਹਿਣ ਦਿੱਤਾ ਜਾਊਗਾ। ਵੱਡੀ ਸੰਖਿਆ ਦੇ ਵਿੱਚ ਜਿਵੇਂ ਕਿ ਹੁਣ ਵੱਧ ਰਹੀ ਗਿਣਤੀ ਨੇ ਪੰਜਾਬ ਦੇ ਉੱਤੇ ਵੱਡੇ ਪੱਧਰ ਤੇ ਕਬਜ਼ਾ ਕੀਤਾ ਹੋਇਆ। ਤਾਂ ਮੈਂ ਤੁਹਾਨੂੰ ਚਾਹੂੰਗਾ ਵੀ ਤੁਸੀਂ ਧਿਆਨ ਦੇ ਨਾਲ ਇਹ ਅੰਤ ਤੱਕ ਪੂਰੀ ਗੱਲਬਾਤ ਸੁਣਿਓ ਤਾਂ ਕਿ ਤੁਹਾਨੂੰ ਵੀ ਪਤਾ ਲੱਗ ਜਾਵੇ। ਆਪਣੇ ਪੰਜਾਬ ਦੀਆਂ ਧੀਆਂ ਭੈਣਾਂ ਦੀਆਂ ਗੱਲਾਂ ਤੇ ਆ ਚੁੱਕੀ ਹੈ ਗੱਲ, ਜਿਵੇਂ ਕਿ ਲੱਖਾ ਸਿੰਘ ਸਿਧਾਣਾ ਨੇ ਦੱਸਿਆ ਸੀ ਇੱਕ ਪ੍ਰਵਾਸੀ ਮਜ਼ਦੂਰ ਦੁਆਰਾ ਇੱਕ ਕੁੜੀ ਨੂੰ ਭਜਾ ਕੇ ਲਿਜਾਇਆ ਗਿਆ, ਤਾਂ ਉਸ ਦਾ ਕੋਈ ਅਤਾ ਪਤਾ ਅੱਜ ਤੱਕ ਨਹੀਂ ਲੱਗਿਆ। ਤਾਂ ਮੈਂ ਚਾਹੂੰਗਾ ਤੁਸੀਂ ਆਪਣੇ ਕੰਨਾਂ ਦੇ ਨਾਲ ਇਹ ਪੂਰੀ ਜਾਣਕਾਰੀ ਸੁਣੋ ਤੇ ਆਪਣੇ ਅਗਲੇ ਮਿੱਤਰਾਂ ਦੇ ਵਿੱਚ, ਭੈਣ ਭਰਾਵਾਂ ਦੇ ਵਿੱਚ ਸਾਂਝੀ ਜ਼ਰੂਰ ਕਰਨਾ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਤੁਸੀਂ ਹਮਦਰਦ ਟੀਵੀ ਦੇਖ ਰਹੇ ਹੋ, ਮੈਂ ਤੁਹਾਡਾ ਚਰਨ ਕਮਲ ਸਿੰਘ ਮਾਨ। ਪੰਜਾਬ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਹੋਕਾ ਦਿੱਤਾ ਜਾ ਰਿਹਾ ਹੈ, ਪ੍ਰਵਾਸੀ ਭਜਾਓ ਪੰਜਾਬ ਬਚਾਓ। ਕੀ ਪ੍ਰਵਾਸੀ ਮਜ਼ਦੂਰਾਂ ਦੀ ਵੱਧ ਰਹੀ ਗਿਣਤੀ ਪੰਜਾਬੀਆਂ ਲਈ ਵੱਡਾ ਸਿਰਦਰਦ ਬਣਦੀ ਜਾ ਰਹੀ ਹੈ? ਕਿਉਂਕਿ ਅਨੰਦਪੁਰ ਸਾਹਿਬ ਤੋਂ ਇੱਕ ਵੱਡਾ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਇੱਕ ਪੰਜਾਬੀ ਨੌਜਵਾਨ, ਦਸਤਾਰਧਾਰੀ ਨੌਜਵਾਨ ਨੂੰ ਕੁਝ ਪ੍ਰਵਾਸੀ ਮਜ਼ਦੂਰਾਂ ਨੇ ਹੱਥੋਂ-ਪਾਈ ਕੀਤੀ ਗਈ, ਬੁਰੇ ਤਰੀਕੇ ਦੇ ਨਾਲ ਕੁੱਟਮਾਰ ਕੀਤੀ ਗਈ, ਇੱਥੋਂ ਤੱਕ ਕਿ ਉਸ ਪੰਜਾਬੀ ਨੌਜਵਾਨ ਦੀ ਹੈ ਜਿਹੜੀ ਉਹ ਦਸਤਾਰ ਤੱਕ ਲਾਹ ਦਿੱਤੀ ਗਈ ਹੈ। ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਖੂਬ ਅੱਗ ਦੀ ਤਰ੍ਹਾਂ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਭਗਵੰਤ ਸਿੰਘ ਮਟੌਰ ਜਿਹੜੇ ਪੱਤਰਕਾਰ ਨੇ, ਉਹ ਵੱਡੇ ਆਰੋਪ ਲਗਾ ਰਹੇ ਨੇ, ਪੰਜਾਬੀਆਂ ਨੂੰ ਹੋਕਾ ਵੀ ਦੇ ਰਹੇ ਨੇ ਵੀ ਆਪਣੀਆਂ ਇੱਜ਼ਤਾਂ ਨੂੰ ਬਚਾ ਲਓ, ਜੇ ਹੁਣ ਤੁਸੀਂ ਇਸ ਮਸਲੇ ਤੇ ਨਾ ਬੋਲੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਵੱਡੇ ਤਰੀਕੇ ਦੇ ਨਾਲ ਜਿਹੜਾ ਪਛਤਾਉਣਾ ਪੈ ਸਕਦਾ ਹੈ, ਕਿਉਂਕਿ ਮੁੱਧੋ ਸੰਗਤੀਆਂ ਦੇ ਵਿੱਚ ਅਲਟੀਮੇਟਮ ਜਾਰੀ ਕੀਤਾ ਜਾਂਦਾ ਹੈ, ਪ੍ਰਵਾਸੀ ਮਜ਼ਦੂਰਾਂ ਨੂੰ ਉੱਥੋਂ ਜਾਣ ਲਈ ਕਿਹਾ ਜਾਂਦਾ ਹੈ। ਹਾਲਾਂਕਿ ਇੱਕ ਪਟੀਸ਼ਨ ਪਾਈ ਜਾਂਦੀ ਹੈ ਹਾਈ ਕੋਰਟ ਦੇ ਵਿੱਚ, ਪੰਜਾਬ ਸਰਕਾਰ ਨੂੰ ਤਲਬ ਕੀਤਾ ਜਾਂਦਾ, ਪੰਜ ਮੈਂਬਰੀ ਕਮੇਟੀ ਤੱਕ ਬਣਦੀ ਹੈ, ਪਰ ਇਹ ਮੁਹਿੰਮ ਕੱਲੀ ਮੁੱਧੋ ਸੰਗਤੀਆਂ ਤੱਕ ਨਹੀਂ ਰੁਕਦੀ। ਪਿੰਡ ਖਰੜ ਦੇ ਨੇੜਲਾ ਜੰਡਪੁਰ, ਉਸ ਤੋਂ ਬਾਅਦ ਖੰਨਾ ਦੇ ਨੇੜੇ ਪਿੰਡ ਕੌੜੀ, ਉਸ ਤੋਂ ਬਾਅਦ ਗੁਰੂ ਕੀ ਨਗਰੀ ਸ਼੍ਰੀ ਅਨੰਦਪੁਰ ਸਾਹਿਬ ਦਾ ਪਿੰਡ ਢੇਰ, ਜਿੱਥੇ ਹੁਣ ਇੱਕ ਫਰਮਾਨ ਜਾਰੀ ਕੀਤਾ ਗਿਆ, ਬੋਰਡ ਤੱਕ ਲਗਾ ਦਿੱਤੇ ਗਏ ਨੇ ਵੀ ਪ੍ਰਵਾਸੀ ਮਜ਼ਦੂਰਾਂ ਦੀਆਂ ਵੋਟਾਂ ਨੂੰ ਕੈਂਸਲ ਕੀਤਾ ਜਾਊਗਾ, ਰਾਸ਼ਨ ਕਾਰਡ ਕੱਟੇ ਜਾਣਗੇ, ਆਧਾਰ ਕਾਰਡ ਨੇ ਜਿਹੜੇ ਉਹ ਵੀ ਕੈਂਸਲ ਕੀਤੇ ਜਾਣਗੇ। ਤੇ ਦੂਜੇ ਪਾਸੇ ਅਵੇਅਰ ਕਰਨ ਦੇ ਲਈ ਪੰਜਾਬੀਆਂ ਨੂੰ ਘਰ ਘਰ ਜਾ ਕੇ ਮੁਹਿੰਮ ਚਲਾਈ ਜਾ ਰਹੀ ਹੈ ਵੀ ਭਾਈ ਸੰਭਲ ਜੋ, ਨਹੀਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਛਤਾਉਣਾ ਪਊਗਾ, ਕਿਉਂਕਿ ਇਹ ਪੰਜਾਬੀਆਂ ਦੇ ਹੱਕਾਂ ਦਾ ਸਵਾਲ ਹੈ। ਸੇਫਟੀ ਤੇ ਸਿਕਿਉਰਿਟੀ ਹੈ ਜਿਹੜੀ ਪੰਜਾਬੀਆਂ ਦੀ, ਉਹਨਾਂ ਤੇ ਉਹਦੇ ਦੇ ਉੱਪਰ ਵੀ ਕਈ ਸਵਾਲੀਆ ਨਿਸ਼ਾਨ ਖੜੇ ਹੁੰਦੇ ਨਜ਼ਰ ਆ ਰਹੇ ਨੇ, ਕਿਉਂਕਿ ਆਏ ਦਿਨ ਕਿਤੇ ਨਾ ਕਿਤੇ ਲੁੱਟ ਖੋਹ ਦੀ ਵਾਰਦਾਤ ਜਾਂ ਪਿੰਡ ਮੁੱਧੋ ਸੰਗਤੀਆਂ ਦੇ ਵਿੱਚ ਪੰਚਾਇਤੀ ਮੈਂਬਰਾਂ ਨੇ ਜਿਵੇਂ ਦੱਸਿਆ ਵੀ ਗੁਰੂ ਘਰ, ਇੱਥੋਂ ਤੱਕ ਕਿ ਮਸਜਿਦ ਤੇ ਮੰਦਰਾਂ ਦੇ ਵਿੱਚ ਵੀ ਜਾ ਕੇ ਵੱਡੇ ਪੱਧਰ ਦੇ ਉੱਪਰ ਪ੍ਰਵਾਸੀ ਮਜ਼ਦੂਰਾਂ ਵੱਲੋਂ ਲੁੱਟਾਂ ਖੋਹਾਂ ਤੇ ਚੋਰੀਆਂ ਕੀਤੀਆਂ ਗਈਆਂ। ਪ੍ਰਸ਼ਾਸਨ ਕੋਲ ਜਾ ਕੇ ਕੰਪਲੇਂਟ ਲਿਖਾਈ ਜਾਂਦੀ ਹੈ, ਪਰ ਸੁਣਵਾਈ ਨਹੀਂ ਹੁੰਦੀ। ਤਾਂ ਫਿਰ ਪੰਚਾਇਤ ਨੂੰ ਆਪ ਅੱਗੇ ਆ ਕੇ ਤੇ ਪੂਰੇ ਪਿੰਡ ਦੇ ਜਿਹੜੇ ਮੋਹਤਬਾਰ ਬੰਦੇ ਨੇ ਦਸਤਖਤ ਕੀਤੇ ਜਾਂਦੇ ਨੇ, ਇੱਕ ਅਲਟੀਮੇਟਮ ਆ ਜਿਹੜਾ ਉਹ ਜਾਰੀ ਕੀਤਾ ਜਾਂਦਾ ਹੈ। ਸੋ ਮੈਂ ਦਰਸ਼ਕਾਂ ਨੂੰ ਪੁੱਛਣਾ ਚਾਹੂੰਗਾ ਵੀ ਕੀ ਪੰਜਾਬੀਆਂ ਦੀ ਸੇਫਟੀ ਤੇ ਸਿਕਿਉਰਿਟੀ ਦਾਅ ਤੇ ਲੱਗੀ ਹੋਈ ਹੈ ਜਾਂ ਪ੍ਰਵਾਸੀ ਮਜ਼ਦੂਰ ਹੀ ਸਭ ਤੋਂ ਵੱਡੀ ਜਿਹੜੀ ਪੰਜਾਬੀਆਂ ਲਈ ਇਸ ਸਮੇਂ ਸਮੱਸਿਆ ਬਣੇ ਹੋਏ ਨੇ? ਕਿਉਂਕਿ ਕੁਝ ਜਿਹੜੇ ਇਸ ਗੱਲ ਦਾ ਵਿਰੋਧ ਕਰਦੇ ਨੇ ਤਾਂ ਉਹ ਆਖਦੇ ਨੇ ਵੀ ਪੰਜਾਬੀ ਕੰਮ ਨਹੀਂ ਕਰਦੇ, ਕੰਮ ਕਰਨਾ ਨਹੀਂ ਚਾਹੁੰਦੇ ਹੈਗੇ, ਪ੍ਰਵਾਸੀ ਜਿੰਨਾ ਕੰਮ ਕਰਦੇ ਨੇ ਓਨਾ ਪੰਜਾਬੀਆਂ ਤੋਂ ਕੰਮ ਹੋ ਹੀ ਨਹੀਂ ਸਕਦਾ। ਤੇ ਦੂਜੇ ਪਾਸੇ ਇਹ ਵੀ ਕਈ ਬੰਦਿਆਂ ਤੋਂ ਹਵਾਲਾ ਦਿੱਤਾ ਜਾਂਦਾ ਹੈ ਵੀ ਪੰਜਾਬੀ ਨੌਜਵਾਨ ਇੱਥੋਂ ਜਹਾਜ਼ ਭਰ ਭਰ ਕੇ ਕੈਨੇਡਾ ਜਾਂ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ ਤੇ ਉਧਰੋਂ ਪ੍ਰਵਾਸੀ ਨੇ ਜਿਹੜੇ, ਉਹ ਜਿਹੜੀ ਖਾਲੀ ਜਗ੍ਹਾ ਪੰਜਾਬ ਦੇ ਵਿੱਚ ਹੋਈ ਹੋਈ ਹੈ, ਉਹਨੂੰ ਜਗ੍ਹਾ ਨੂੰ ਕਿਸੇ ਨਾ ਕਿਸੇ ਨੇ ਤਾਂ ਫਿਲ ਕਰਨਾ ਹੈ। ਸੋ ਪ੍ਰਵਾਸੀ ਮਜ਼ਦੂਰ ਲਗਾਤਾਰ ਜਿਹੜੇ ਨੇ ਵੱਧ ਰਹੀ ਗਿਣਤੀ, ਉਹ ਪੰਜਾਬੀਆਂ ਦੇ ਲਈ ਇਸ ਸਮੇਂ ਵੱਡਾ ਸਿਰਦਰਦ ਬਣੀ ਹੋਈ ਹੈ। ਸੇਫਟੀ ਸਿਕਿਉਰਿਟੀ ਹੈ ਜਿਹੜੀ ਉਹ ਦਾਅ ਤੇ ਲੱਗੀ ਹੋਈ ਹੈ। ਸੁਖ ਜਗਰਾਉਂ, ਲੱਖਾ ਸਿਧਾਣਾ ਜਾਂ ਸੁਖਪਾਲ ਸਿੰਘ ਖਹਿਰਾ ਹੋਣਾਂ ਵੱਲੋਂ ਵੀ ਵੱਡੇ ਪੱਧਰ ਦੇ ਉੱਪਰ ਇਹ ਮੁੱਦਾ ਚੁੱਕਿਆ ਗਿਆ।
ਦੇਖੋ, ਲੱਖਾ ਸਿੰਘ ਸਿਧਾਣਾ ਨੇ ਬਾਈ ਨੇ ਵੀ ਮੁੱਦਾ ਇਹ ਚੱਕਿਆ ਸੀ, ਜਿਵੇਂ ਕਿ ਮੁੱਧੋ ਸੰਗਤੀਆਂ ਦੇ ਪਿੰਡ ਚੋਂ ਸ਼ੁਰੂ ਹੋਈ ਸੀ ਕਹਾਣੀ ਸਾਰੀ, ਜਿਹੜਾ ਕਿ ਮੁਹਾਲੀ ਦਾ ਪਿੰਡ ਹੈ। ਪਰ ਮੈਂ ਉਦੋਂ ਵੀ ਅਪਡੇਟ ਪਾਈ ਸੀ, ਉਦੋਂ ਵੀ ਇੱਕ ਨੌਜਵਾਨ ਦੀ ਜਿਹੜੀ ਕਿ ਦਸਤਾਰ ਆ ਉਹ ਲਾਹੀ ਗਈ ਸੀ।
ਕਿਉਂਕਿ ਇੱਕ ਪ੍ਰਵਾਸੀ ਲੋਕਾਂ ਦੇ ਦੁਆਰਾ ਹੀ ਕਿਉਂ ਸਾਡੇ ਪੰਜਾਬ ਨੂੰ ਦੱਬਿਆ ਜਾ ਰਿਹਾ। ਲੁਧਿਆਣੇ ਦੇ ਵਿੱਚ ਪੱਕੇ ਤੌਰ ਤੇ 2 ਲੱਖ ਭਈਆ, ਜਿਹੜਾ ਕਿ ਪ੍ਰਵਾਸੀ ਲੋਕ ਮਜ਼ਦੂਰ, ਇਹ ਪੱਕੇ ਤੌਰ ਤੇ ਵਸਨੀਕ ਬਣੇ ਹੋਏ ਨੇ। ਉਹਨਾਂ ਦੇ ਵਿੱਚ ਐਮਸੀ ਵੀ ਆ ਜਾਂਦੇ ਨੇ ਉਹਨਾਂ ਦੇ। ਤਾਂ ਤੁਸੀਂ ਦੇਖੋ, ਲੁਧਿਆਣੇ ਦੇ ਵਿੱਚ ਸਭ ਤੋਂ ਵੱਡਾ ਕਬਜ਼ਾ ਪੰਜਾਬੀਆਂ ਦਾ ਪਹਿਲੇ ਨੰਬਰ ਤੇ, ਜਿਹੜਾ ਕਿ 2 ਲੱਖ ਦੀ ਗਿਣਤੀ ਪੱਕੇ ਤੌਰ ਤੇ ਵਸਨੀਕ ਬਣੀ ਹੋਈ ਹੈ। ਪਰ ਮੈਂ ਚਾਹੂੰਗਾ ਵੀ ਸਾਡੇ ਪੰਜਾਬ ਦੇ ਵਿੱਚ ਜਿੰਨੇ ਸਾਡੇ ਪੰਜਾਬੀ, ਸਾਡੇ ਹੋਰ ਸਿੱਖ ਨੌਜਵਾਨ ਜਿਨ੍ਹਾਂ ਦੇ ਨਾਲ ਕੁੱਟਾਂ ਮਾਰਾਂ ਹੋ ਰਹੀਆਂ ਨੇ, ਹੱਕ ਖੋਹੇ ਜਾ ਰਹੇ ਨੇ, ਰੇਹੜੀਆਂ ਤੇ ਹੋਰ ਕੰਮਾਂ ਦੇ ਉੱਤੋਂ ਲੈ ਲਓ, ਜਿੱਧਰ ਵੀ ਦੇਖੋਗੇ ਤੁਹਾਨੂੰ ਸਾਰੇ ਪਾਸੇ ਭਈਏ ਪ੍ਰਵਾਸੀ ਲੋਕ ਨਜ਼ਰ ਆਉਣਗੇ। ਇਹ ਹੈਗੀ ਵੀ ਆ ਗੱਲ। ਤਾਂ ਬਾਈ ਲੱਖਾ ਸਿੰਘ ਸਿਧਾਣਾ ਨੇ ਵੱਡੇ ਪੱਧਰ ਤੇ ਇਹਦਾ ਵਿਰੋਧ ਕਰ ਦਿੱਤਾ, ਬੋਰਡ ਲਾ ਦਿੱਤੇ ਗਏ ਨੇ, ਤਾਂ ਕਿ ਇਹ ਜਿਹੜੀਆਂ ਗੱਲਾਂ ਬਾਤਾਂ ਨੇ ਹਰ ਕੋਈ ਬੰਦੇ ਨੂੰ ਜਾਗਰਿਤ ਕੀਤਾ ਜਾ ਰਿਹਾ ਪੰਜਾਬ ਦੇ ਵਿੱਚ, ਉਹ ਚਾਹੇ ਕੋਈ ਮਜ਼ਦੂਰ ਹੈ, ਚਾਹੇ ਕੋਈ ਨਹੀਂ ਮਜ਼ਦੂਰ ਹੈਗਾ, ਕਿਉਂਕਿ ਹੱਕ ਸਾਰਿਆਂ ਦੇ ਖੋਹੇ ਜਾ ਰਹੇ ਨੇ। ਵੱਡੇ ਪੱਧਰ ਤੇ ਇਹਨਾਂ ਨੇ ਚੋਰੀਆਂ ਚਕਾਰੀਆਂ ਨੂੰ ਤੇ ਬੇਅਦਬੀ ਦੇ ਮਾਮਲਿਆਂ ਨੂੰ ਅੰਜਾਮ ਦੇਣਾ ਕਿ ਸ਼ੁਰੂ ਕਰ ਦਿੱਤਾ, ਕਿਉਂਕਿ ਪੰਜਾਬ ਦੇ ਵਿੱਚੋਂ ਪ੍ਰਵਾਸ ਜਿਹੜਾ ਕਿ ਬਾਹਰ ਨੂੰ ਹੋ ਰਿਹਾ ਹੈ ਤੇ ਸਾਡੇ ਵਾਲੇ ਪਾਸੇ ਪ੍ਰਵਾਸ ਭਈਆਂ ਦਾ ਹੋ ਰਿਹਾ, ਯਾਨੀ ਯੂਪੀ ਬਿਹਾਰ ਦੇ ਲੋਕਾਂ ਦਾ। ਇਹਨਾਂ ਨੇ ਹੁਣ ਜਿਹੜਾ ਕਿ ਅਲਟੀਮੇਟਮ ਜਾਰੀ ਕੀਤਾ, ਸਾਡੀਆਂ ਜਿਹੜੀਆਂ ਟੀਮਾਂ ਬਣੀਆਂ ਨੇ ਪੰਜਾਬ ਦੇ ਵਿੱਚ, ਜਿਵੇਂ ਕਿ ਬਾਈ ਲੱਖਾ ਸਿੰਘ ਸਿਧਾਣਾ ਪਹਿਲੇ ਨੰਬਰ ਤੇ ਆ ਜਾਂਦੇ ਨੇ, ਹੋਰ ਵੀ ਜਿਹੜੇ ਕਿ ਨੌਜਵਾਨ ਨੇ, ਜਿਵੇਂ ਕਿ ਇੱਕ ਸੁਖਪਾਲ ਸਿੰਘ ਖਹਿਰਾ, ਇਹਨਾਂ ਦਾ ਨਾਮ ਬਹੁਤ ਵਧੀਆ ਅਹਿਮ ਰੋਲ ਹੈ ਇਹਨਾਂ ਦਾ, ਜਿਹੜਾ ਕਿ ਚੰਗੇ ਕੰਮਾਂ ਦੇ ਲਈ ਸਲੂਟ ਕਰਦੇ ਅਸੀਂ ਦੋਨੇ ਭਰਾਵਾਂ ਨੂੰ। ਪਰ ਅਸੀਂ ਆਪਣਾ ਯੋਗਦਾਨ ਜਿਹੜਾ ਕਿ ਪੰਜਾਬ ਦੇ ਪ੍ਰਤੀ ਪਾ ਰਹੇ ਹਾਂ। ਲੱਖਾ ਸਿੰਘ ਸਿਧਾਣਾ ਦੀ ਟੀਮ ਦੇ ਮੈਂਬਰ ਹੋਣ ਦੇ ਨਾਤੇ ਮੈਂ ਵੀ ਜਿਹੜਾ ਕਿ ਇਹ ਹੁੰਗਾਰਾ ਭਰ ਰਿਹਾ ਵੱਡੇ ਪੱਧਰ ਤੇ ਆਪਣੇ ਬੰਨੀਓਂ, ਯਾਨੀ ਆਪਣੇ ਚੈਨਲ ਦੇ ਉੱਤੇ ਜਿਹੜਾ ਕਿ ਇਹ ਆਪਾਂ ਪ੍ਰਸਾਰਣ ਕਰ ਰਹੇ ਹਾਂ ਸਿੱਧਾ, ਕਿ ਭਾਈ ਜਾਗਰਿਤ ਕਰਨ ਦੀ ਜਿਹੜੀ ਕਿ ਗੱਲ ਹੈ, ਇਹ ਮੈਂ ਪਹਿਲਾਂ ਵੀ ਕਹੀ ਸੀ ਵੀ ਪ੍ਰਵਾਸੀ ਮਜ਼ਦੂਰਾਂ ਦੁਆਰਾ ਸਾਡੇ ਪੰਜਾਬ ਦੇ ਉੱਤੇ ਕਬਜ਼ੇ ਹੋ ਰਹੇ ਨੇ। ਉਹ ਕਿਉਂ ਹੋ ਰਹੇ ਨੇ? ਆਪਣੇ ਲੋਕ ਕਹਿੰਦੇ ਨੇ ਕਿ ਭਾਈ ਪੰਜਾਬੀ ਕੰਮ ਨਹੀਂ ਕਰਦੇ। ਪੰਜਾਬੀ ਕੰਮ ਤਾਂ ਤਾਂ ਕਰਨ ਜੇ ਪੰਜਾਬੀਆਂ ਨੂੰ ਕੰਮ ਦਿੱਤਾ ਜਾਵੇ। ਪੰਜਾਬੀ ਬਾਹਰ ਨੂੰ ਪ੍ਰਵਾਸ ਕਰੀ ਜਾਂਦੇ ਆ ਤੇ ਬਾਹਰਲੇ ਲੋਕ ਸਾਡੇ ਪੰਜਾਬ ਨੂੰ ਦੱਬੀ ਜਾਂਦੇ ਆ। ਤੁਸੀਂ ਇੱਕ ਗੱਲ ਦਾ ਜਵਾਬ ਦੇਖੋ, ਦਿਓ ਜੇ ਅਗਰ ਹੈ ਕਿਸੇ ਕੋਲ, ਤਾਂ ਤੁਸੀਂ ਇਹ ਦੇਖੋ ਵੀ ਪੰਜਾਬ ਦੀ ਧਰਤੀ ਦੇ ਉੱਤੇ ਕਿਸੇ ਵੀ ਬੰਦੇ ਦਾ ਕਬਜ਼ਾ ਹੋ ਜਾਂਦਾ ਹੈ। ਪੰਜਾਬ ਦੇ ਲੋਕ ਹਿਮਾਚਲ ਦੇ ਵਿੱਚ ਜਾ ਕੇ ਜਾਂ ਕਿਤੇ ਵੀ ਰਾਜਸਥਾਨ ਦੇ ਵਿੱਚ ਜਾ ਕੇ ਜਗ੍ਹਾ ਲੈ ਕੇ ਖਰੀਦ ਕੇ ਰਹਿ ਨਹੀਂ ਸਕਦੇ, ਤੇ ਆਪਣੇ ਪੰਜਾਬ ਦੀ ਧਰਤੀ ਹੀ ਕਿਉਂ ਇਸ ਤਰ੍ਹਾਂ ਮਤਲਬ ਇੱਕ ਖੁੱਲ੍ਹੇ ਤੌਰ ਤੇ ਇੱਕ ਮਤਲਬ ਜਿਵੇਂ ਕਹਿ ਸਕਦੇ ਹਾਂ ਧਰਮਸ਼ਾਲਾ ਦੇ ਵਾਂਗੂ ਜਗ੍ਹਾ ਦਿੱਤੀ ਜਾ ਰਹੀ ਹੈ। ਉਹਨਾਂ ਦੇ ਇੱਕ ਇੱਕ ਮਹੀਨੇ ਦੇ ਵਿੱਚ ਪ੍ਰਵਾਸੀ ਲੋਕਾਂ ਦੇ ਆਧਾਰ ਕਾਰਡ ਬਣਾਏ ਜਾ ਰਹੇ ਨੇ। ਵੋਟਾਂ ਜਿਹੜੀਆਂ ਕਿ ਵੋਟਾਂ ਦੇ ਕਰਕੇ, ਵੋਟਾਂ ਦੀ ਭੁੱਖ ਦੇ ਵਿੱਚ ਜਿਹੜੇ ਕਿ ਪਿੰਡਾਂ ਦੇ ਸਰਪੰਚ ਹੁੰਦੇ ਨੇ ਤੇ ਸ਼ਹਿਰਾਂ ਦੇ ਐਮਸੀ ਹੁੰਦੇ ਨੇ, ਇਹ ਕਿਤੇ ਨਾ ਕਿਤੇ ਵੋਟਾਂ ਦੇ ਜ਼ਰੀਏ, ਯਾਨੀ ਵੋਟਾਂ ਦੀ ਭੁੱਖ ਦੇ ਵਿੱਚ ਇਹ ਇਹਨਾਂ ਨੂੰ ਇੱਥੇ ਕਬਜ਼ੇ ਕਰਾ ਰਹੇ ਨੇ।
ਕਿ ਸਾਨੂੰ ਵੋਟਾਂ ਪਾਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਨੂੰ ਆਧਾਰ ਕਾਰਡ ਬਣਾ ਕੇ ਦਿੱਤੇ ਜਾਂਦੇ ਨੇ, 6 ਮਹੀਨਿਆਂ ਦੇ ਵਿੱਚ ਪਲਾਟ ਵੀ ਲਿਆ ਜਾਂਦਾ ਤੇ 1 ਸਾਲ ਦੇ ਵਿੱਚ ਪਾ ਕੇ ਪੱਕੇ ਤੌਰ ਤੇ ਰਹਿਣ ਦੇ ਲਈ ਉਹਨਾਂ ਨੂੰ ਪੱਕੇ ਤੌਰ ਤੇ ਵਸਨੀਕ ਦਾ ਯਾਨੀ ਕਿ ਦਰਜਾ ਦਿੱਤਾ ਜਾਂਦਾ। ਫਿਰ ਆਧਾਰ ਕਾਰਡ ਤਾਂ ਛੱਡੋ, ਰਾਸ਼ਨ ਕਾਰਡ ਵੀ ਬਣ ਜਾਂਦੇ ਨੇ, ਹੋਰ ਸਾਰੀਆਂ ਜਿਹੜੇ ਕਿ ਦਸਤਾਵੇਜ਼ ਨੇ ਉਹ ਤਿਆਰ ਹੋ ਜਾਂਦੇ ਨੇ। ਪਰ ਪੰਜਾਬ ਨੂੰ ਸਾਡੇ ਲੋਕ ਜਿਹੜਾ ਕਿ ਕਬਜ਼ਾ ਕਰਵਾ ਰਹੇ ਨੇ ਖੁਦ। ਹੁਣ ਸੋਚਣ ਦੀ ਲੋੜ ਆ, ਜਿਹੜੇ ਕਿ ਪਿੰਡਾਂ ਦੇ ਵਿੱਚ ਤੁਸੀਂ ਭੈਣ ਭਰਾ ਸੁਣ ਰਹੇ ਹੋ ਮੈਨੂੰ, ਇਹਦੇ ਵਿੱਚ ਤੁਸੀਂ ਆਪਣਾ ਯੋਗਦਾਨ ਦੇਣਾ ਹੋਊਗਾ, ਕਿਉਂਕਿ ਇਕੱਲੀ ਇੱਕ ਆਵਾਜ਼ ਦੇ ਨਾਲ ਕੋਈ ਕੁਝ ਨਹੀਂ ਹੁੰਦਾ। ਕਿਉਂਕਿ ਵੈਸੇ ਤਾਂ ਵੱਡੇ ਪੱਧਰ ਦੇ ਉੱਤੇ ਲੱਖਾ ਸਿੰਘ ਸਿਧਾਣਾ ਦੇ ਟੀਮ ਮੈਂਬਰ ਹੋਣ ਦੇ ਨਾਤੇ ਮੈਂ ਵੀ ਇਹ ਗੱਲ ਨੂੰ ਅੱਗੇ ਧਰਦਾ ਕਿ ਬਾਈ ਨੇ ਵੀ ਬਹੁਤ ਵੱਡਾ ਕਦਮ ਚੱਕ ਚੱਕ ਚੁੱਕੇ ਨੇ ਬਾਈ ਸਾਹਿਬ ਵੀ। ਪਰ ਮੈਂ ਤੁਹਾਨੂੰ ਕਹਿਣਾ ਚਾਹਣਾ ਵੀ ਜਿਵੇਂ ਤੁਸੀਂ ਪਿੰਡਾਂ ਦੇ ਵਿੱਚੋਂ ਕੱਲੇ ਕੱਲੇ ਮੈਂਬਰ ਦੀ ਤੁਹਾਡੀ ਇੱਕ ਜ਼ਿੰਮੇਵਾਰੀ ਹੋਊਗੀ ਕਿ ਜਿਹੜੇ ਸਾਡੇ ਸਰਪੰਚ ਆ ਪਿੰਡਾਂ ਦੇ, ਤੁਸੀਂ ਉਹਨਾਂ ਨੂੰ ਵੀ ਅੱਗੇ ਜਾ ਕੇ ਇਸ ਗੱਲ ਨੂੰ ਮੂਹਰੇ ਧਰੋ ਵੀ ਜਿਹੜੇ ਕਿ ਪ੍ਰਵਾਸੀ ਲੋਕ ਨੇ, ਇਹਨਾਂ ਦੀਆਂ ਜਿਹੜੀਆਂ ਕਿ ਤੁਸੀਂ ਵੋਟਾਂ ਬਣਾ ਰਹੇ ਹੋ, ਇਹਨਾਂ ਨੂੰ ਕੈਂਸਲ ਕਰਦੇ ਜਾਓ ਕਿ ਅੱਗੇ ਤੋਂ ਕੋਈ ਮਾਮਲਾ ਸਾਹਮਣੇ ਨਾ ਆਵੇ, ਕਿਉਂਕਿ ਗੁਰੂ ਘਰਾਂ ਨੂੰ ਲੈ ਕੇ ਵੀ ਵੱਡੇ ਪੱਧਰ ਤੇ ਇਹਨਾਂ ਨੇ ਬੇਅਦਬੀਆਂ ਕੀਤੀਆਂ ਆ। ਤੁਹਾਡੇ ਸਾਹਮਣੇ ਮੈਂ ਆਪਣੇ ਚੈਨਲ ਦੀ ਗੱਲ ਕਰਾਂ ਤਾਂ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਉਂਕਿ ਮੇਰੇ ਚੈਨਲ ਤੇ ਉਹ ਚੀਜ਼ਾਂ ਮੌਜੂਦ ਪਈਆਂ ਨੇ ਜਿਹੜੀਆਂ ਕਿ ਪ੍ਰਵਾਸੀ ਲੋਕਾਂ ਦੁਆਰਾ ਇਹ ਅੰਜਾਮ ਦਿੱਤੇ ਗਏ ਸੀ ਬੇਅਦਬੀ ਨੂੰ। ਇੱਕ ਸਿੱਖ ਨੌਜਵਾਨ ਦੀ ਪਹਿਲਾਂ ਵੀ ਇੱਕ ਕੁੱਟਮਾਰ ਕੀਤੀ ਗਈ ਆ ਤੇ ਉਸ ਦੇ ਨਾਲ ਵੀ ਬੇਹੱਦ ਜ਼ਿਆਦੇ ਬੇਅਦਬੀ ਵਾਲੀ ਗੱਲ ਹੋਈ ਹੈ, ਕਿਉਂਕਿ ਉਹਦੇ ਕੇਸ ਖੁੱਲ ਗਏ ਸੀ, ਦਸਤਾਰ ਥੱਲੇ ਲੱਥ ਕੇ ਡਿੱਗ ਪਈ ਸੀ। ਤਾਂ ਦੇਖੋ, ਇਦੋਂ ਸ਼ਰਮ ਵਾਲੀ ਗੱਲ ਸਾਡੇ ਪੰਜਾਬ ਦੇ ਸਿੱਖਾਂ ਲਈ ਤੇ ਪੰਜਾਬ ਦੇ ਲੋਕਾਂ ਲਈ ਕੀ ਹੋ ਸਕਦੀ ਆ? ਤਾਂ ਮੈਂ ਚਾਹੂੰਗਾ ਜਿੰਨੇ ਭੈਣ ਭਰਾ ਤੁਸੀਂ ਵੱਧ ਤੋਂ ਵੱਧ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਇੱਕ ਆਪਣਾ ਮਤਲਬ ਅਹਿਮ ਫਰਜ਼ ਸਮਝ ਕੇ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ, ਤਾਂ ਕਿ ਹਰ ਇੱਕ ਪੰਜਾਬੀ ਦੇ ਹੱਥ ਇਹ ਵੀਡੀਓ ਲੱਗੇ, ਪ੍ਰਵਾਸੀ ਲੋਕਾਂ ਦੇ ਦੁਆਰਾ ਜਿਹੜਾ ਕਿ ਜਜ਼ਬਾ ਆਪਣੇ ਦਿਲਾਂ ਦੇ ਵਿੱਚ ਕਾਇਮ ਹੋ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਭਿਆਨਕ ਮੰਜ਼ਰ ਦੇਖਣੇ ਆ ਉਹ ਨਾ ਦੇਖਣੇ ਪੈਣ। ਤਾਂ ਮੈਂ ਚਾਹੂੰਗਾ ਵੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਇਸ ਵੀਡੀਓ ਨੂੰ, ਤੇ ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਦਿਓ, ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ, ਪੰਜਾਬ ਦੇ ਲੋਕਾਂ ਦੇ ਪ੍ਰਤੀ ਜਿਹੜਾ ਪਾਵਾਂਗੇ ਉਹ ਤੁਹਾਡੇ ਤੱਕ ਪਹੁੰਚਦਾ ਰਹੂਗਾ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।